Giani Harpreet Singh ਦੀ ਜਿਹੜੀ ਪਿੱਛੇ ਜੇ ਸਪੀਚ ਆਈ, ਉਹ ਤੁਸੀਂ ਵੀ ਸੁਣੀ ਹੋਣੀ, ਉਹਦੇ ਵਿੱਚ ਜਿਹੜੇ ਉਹਨਾਂ ਨੇ ਗੱਲਾਂ ਤੇ ਦਾਅਵੇ ਕੀਤੇ ਨੇ ਲੜਨ ਦੇ, ਸਿਧਾਂਤ ਤੇ ਟਿਕੇ ਰਹਿਣ ਦੇ, ਉਹਨਾਂ ਦੀਆਂ ਸਾਰੀਆਂ ਗੱਲਾਂ ਨਾਲ ਤੁਸੀਂ ਸਹਿਮਤ ਹੋ ਜਾਂ ਉਹਨਾਂ ਨੂੰ ਵੀ ਕੋਈ ਪੜਚੋਲ ਕਰਨ ਦੀ ਲੋੜ ਹੈ ਕਿ ਚੱਲਣਾ ਕਿਹੜੇ ਰਸਤੇ ਤੇ?
ਦੇਖੋ, Giani Harpreet Singh ਉਹ ਵੀ ਉੱਥੇ ਆਪਦੇ ਅਹੁਦੇ ਤੇ ਬਰਕਰਾਰ ਸੀ, ਉਹਨੇ ਕਿਹੜਾ ਘੱਟ ਕਰੀਆਂ ਨੇ। ਉਦੋਂ ਵੀ ਪੰਜਾਬ ਉਹ ਬਾਦਲਾਂ ਦੀ ਬੋਲੀ ਬੋਲਦਾ ਸੀ, ਉਹ ਵੀ ਕਹਿੰਦਾ ਸੀ ਬਾਦਲ ਤੋਂ ਬਿਨਾਂ ਕੋਈ ਹੋਰ ਹੈ ਹੀ ਨਹੀਂ ਹੈ ਪਾਰਟੀ।
ਬਾਜੀ ਬਿਆਨਬਾਜ਼ੀ ਚੱਲੀ ਜਾਏਗੀ ਤਾਂ ਫਿਰ ਜਿਹੜੀਆਂ ਵੱਡੀਆਂ ਉੱਚ ਸੰਸਥਾਵਾਂ ਨੇ, ਸ੍ਰੀ ਅਕਾਲ ਤਖਤ ਸਾਹਿਬ, SGPC, even ਕਿ ਪੋਲੀਟੀਕਲ ਜਮਾਤ shiromani akali dal, ਫਿਰ ਇਹਨਾਂ ਉੱਤੇ ਚੰਗੇ ਅਹੁਦੇਦਾਰ ਕਿਵੇਂ ਆਉਣਗੇ ਜੇ ਸਾਰੇ ਇੱਕ ਦੂਜੇ ਨੂੰ ਨਿੰਦ ਰਹੇ?
ਜਿਹੜੇ ਬਾਗੀ ਨੇ ਉਹ ਵੀ ਇਹਨਾਂ ਦੇ ਨੇ, ਜਿਹੜਾ ਇਹ ਆ ਉਹ ਵੀ ਇਹਨਾਂ ਦਾ, ਜਿਹੜਾ jathedar harpreet ਸੀ ਉਹ ਵੀ ਇਹਨਾਂ ਦਾ ਸੀ, ਹੁਣ ਉਹਨੂੰ ਲਾਤਾ, ਹੁਣ ਉਹ ਇਹਨਾਂ ਦੇ ਬਰਖਲਾਫ ਹੋ ਗਿਆ, ਉਹਨਾਂ ਦੇ ਬਰਖਲਾਫ ਗੱਲਾਂ ਕਰਦੇ ਨੇ। ਪਰ ਜਿਹੜਾ ਪੰਥ ਆ ਉਹ ਸਾਰਾ ਕੁਝ ਦੇਖਦਾ, ਅਸਲ ਪੰਥ ਇਹਨਾਂ ਦੇ ਵਿੱਚ ਵੜਦਾ ਹੀ ਕੋਈ ਨਹੀਂ। ਇਹਦਾ ਸਾਰਾ RSS ਦਾ ਮਾਲ ਆ, ਨਕਲੀ ਸਾਰਾ ਮਾਲ ਆ। ਇਹ ਹੈਰਾਨੀ ਹੋਣ ਵਾਲੀ ਤਾਂ ਕਿਹੜੀ ਗੱਲ ਆ, ਇਹ ਤਾਂ ਸਾਨੂੰ ਪਤਾ ਸੀਗਾ ਵੀ ਬਾਦਲ ਕੇ ਇਹੀ ਕੁਛ ਕਰਦੇ ਨੇ। ਜਿਹੜਾ ਕੋਈ ਜਥੇਦਾਰ ਸੱਚ ਬੋਲਦਾ ਉਹਦੇ ਨਾਲ ਇਹੀ ਕੁਛ ਹੁੰਦਾ ਹੈ। ਪਹਿਲਾਂ ਬਹੁਤ ਜਥੇਦਾਰ ਆਏ, ਭਾਈ ਰਣਜੀਤ ਸਿੰਘ, ਗਿਆਨੀ ਪੂਰਨ ਸਿੰਘ, ਗਿਆਨੀ ਮਨਜੀਤ ਸਿੰਘ, ਹੋਰ ਵੀ ਜਿੰਨੇ ਵੀ ਇਹ ਜਥੇਦਾਰ ਪਹਿਲਾਂ ਆਏ ਨੇ, ਸਾਰਿਆਂ ਨਾਲ ਇਹੀ ਕੁਛ ਹੋਇਆ।
ਜੋ ਫੈਸਲੇ ਹੋਏ ਸਾਨੂੰ ਪਤਾ ਲੱਗਦਾ ਹੈ, ਜਾਣਕਾਰੀ ਵੀ ਮਿਲਦੀ ਹੈ ਔਰ ਕੁਝ ਗੱਲਾਂ ਤਾਂ ਉਹਨਾਂ ਨੇ ਪ੍ਰੈਸ ਨੋਟ 'ਚ ਵੀ ਕਹੀਆਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਗੱਲਾਂ ਹੀ ਇਹੋ ਜਿਹੀਆਂ ਕੀਤੀਆਂ, ਕੁਝ ਕੁਤਾਹੀਆਂ ਕੀਤੀਆਂ ਜਿਸ ਦੇ ਕਰਕੇ ਉਹਨਾਂ ਨੂੰ ਇੱਕ ਖਮਿਆਜਾ ਭੁਗਤਣਾ ਪਿਆ। ਉਹਨਾਂ ਦੇ ਰਿਸ਼ਤੇਦਾਰ ਵੱਲੋਂ ਸ਼ਿਕਾਇਤ ਤੇ ਇੱਕ ਉਹਨਾਂ ਦਾ ਬਾਕੀ ਲੀਡਰਾਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਾ ਕੇ ਮਿਲਵਰਤਨ ਕਰਨਾ, ਉਹਨਾਂ ਦੇ ਨਾਲ ਨੇੜਤਾ ਰੱਖਣੀ।
ਤੇ ਇਹਨਾਂ ਦੀ ਕਿਹੜਾ ਨਹੀਂ ਨੇੜਤਾ ਸੀ? ਇਹ ਨਹੀਂ ਕਰਦੇ ਮੀਟਿੰਗਾਂ, ਸਾਰਾ ਕੁਛ ਕਰਦੇ ਫਿਰਦੇ ਨੇ, ਇਕੱਲਾ ਜਥੇਦਾਰ ਹੀ ਕਰਦਾ। ਇਹਦਾ ਵਾਧੂ ਗੱਲਾਂ ਨੇ, ਜਦੋਂ ਤੁਹਾਨੂੰ ਦੱਸਿਆ ਵੀ ਇਹਨਾਂ ਦਾ ਕੋਈ ਸੱਚ ਬੋਲਦਾ ਫਿਰ ਉਹਦੇ ਨਾਲ ਇਹੀ ਕੁਛ ਬਣਦਾ।
ਗਿਆਨੀ ਰਘਵੀਰ ਸਿੰਘ ਹੋਰਾਂ ਨੇ ਇਸ ਕਮੇਟੀ ਬਾਰੇ ਵੀ ਕਿਹਾ ਜਿਹੜੀ ਜਾਂਚ ਕਰ ਰਹੀ ਸੀ ਕਿ ਇਹਨੂੰ ਅਧਿਕਾਰ ਖੇਤਰ ਹੀ ਨਹੀਂ ਆ। ਉਦੋਂ ਵੀ ਤੁਸੀਂ ਟਿੱਪਣੀ ਕੀਤੀ ਸੀ ਕਿ ਵਾਕਈ ਠੀਕ ਕਹਿ ਰਹੇ ਹੋ, ਅਕਾਲ ਤਖਤ ਫੈਸਲਾ ਕਰੇ।
ਇਹ ਤਾਂ ਮੰਨਦੇ ਨਹੀਂ ਬਾਦਲ ਕੇ, ਇਹਨਾਂ ਨੇ ਕਦੋਂ ਅਕਾਲ ਤਖਤ ਦੇ ਫੈਸਲੇ ਨੂੰ ਮੰਨਿਆ, ਕਦੋਂ ਅਕਾਲ ਤਖਤ ਨੂੰ ਮੰਨਿਆ? ਇਹਨਾਂ ਨੇ ਤਾਂ ਵਰਤਿਆ।
ਫਿਰ ਹੁਣ ਤੱਕ ਜਿਹੜੀਆਂ ਚਿੱਠੀਆਂ ਪੱਤਰ ਤੇ ਨਿਮਾਣਾਪਣ ਦਿਖਾਇਆ ਉਹ ਕਾਹਦੇ ਲਈ ਸੀ?
ਡਰਾਮੇ ਨੇ, ਡਰਾਮੇ ਕਰਦਾ ਰਿਹਾ ਤੇ ਕਹਿੰਦਾ ਮੇਰੀ ਲੱਤ ਟੁੱਟ ਗਈ, ਤੇ ਜਦੋਂ ਸੇਵਾ ਤੋਂ ਮੁਕਤ ਹੋ ਗਿਆ ਤੀਏ ਦਿਨ ਉਹਦੀ ਲੱਤ ਜੁੜ ਗਈ।
ਪੰਥਕ ਹਲਕਿਆਂ ਵਿੱਚ ਬਹੁਤ ਵੱਡੇ ਮੁੱਦੇ ਐ, ਕਿਸੇ ਥਾਵਾਂ ਦੇ ਉੱਤੇ ਘਚੋਲਾ ਪਾਇਆ ਜਾ ਰਿਹਾ, ਦੁਚਿੱਤੀ ਦੇ ਵਿੱਚ ਵੀ ਕਾਫੀ ਫੈਸਲੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਨੂੰ ਨਿਰਦੇਸ਼ ਦੇਣ ਦੀ, ਕਿ ਉਹ ਲਾਗੂ ਹੋਏ ਕਿ ਨਹੀਂ ਹੋਏ, ਪਹਿਲਾਂ ਇਹ ਚਰਚਾ ਸੀ। ਪਰ ਹੁਣ ਪਿਛਲੇ ਦਿਨਾਂ ਵਿੱਚ SGPC ਦੀ ਅੰਤਰਿਮ ਕਮੇਟੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਿਹੜਾ ਫੈਸਲਾ ਲਿਆ ਗਿਆ, ਉਸ ਨੂੰ ਲੈ ਕੇ ਵੱਖ-ਵੱਖ ਪੰਥਕ ਹਲਕਿਆਂ 'ਚ ਗੱਲਾਂ ਹੋ ਰਹੀਆਂ ਨੇ। ਇਸ ਬਾਰੇ ਵੱਖੋ ਵੱਖਰੀਆਂ ਜਥੇਬੰਦੀਆਂ ਜਿਨ੍ਹਾਂ ਦਾ ਸਿੱਧਾ ਸੰਬੰਧ ਪੰਥ ਨਾਲ ਹੈ, ਉਹ ਕੀ ਸੋਚ ਰਹੇ ਨੇ, ਇਸ ਬਾਰੇ ਹੀ ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ ਕਿ ਕੀ ਨਜ਼ਰੀਆ ਹੈ ਨਿਹੰਗ ਸਿੰਘਾਂ ਦਾ, ਔਰ ਖਾਸ ਕਰਕੇ ਨਿਹੰਗ ਸਿੰਘ ਸਾਡੇ ਨਾਲ ਬੈਠੇ ਨੇ ਰਾਜਾ ਰਾਜ ਸਿੰਘ ਜੀ, ਉਹਨਾਂ ਤੋਂ ਜਾਣਦੇ ਹਾਂ ਕਿ ਉਹ ਕੀ ਸੋਚਦੇ ਸਮਝਦੇ ਆ। ਸਭ ਤੋਂ ਪਹਿਲਾਂ ਬਾਬਾ ਜੀ ਇਹ ਦੱਸੋ ਕਿ ਤੁਸੀਂ ਇਸ ਫੈਸਲੇ ਨੂੰ, ਜਦੋਂ ਫੈਸਲਾ ਹੁੰਦਾ ਹੈ ਤੁਹਾਨੂੰ ਵੀ ਪਤਾ ਲੱਗਦਾ ਇਸ ਫੈਸਲੇ ਦਾ ਕਿਸ ਤਰ੍ਹਾਂ ਲੈ ਲਿਆ ਗਿਆ, ਤੁਹਾਨੂੰ ਹੈਰਾਨੀ ਹੋਈ ਜਾਂ ਤੁਹਾਨੂੰ ਵੀ ਪਹਿਲਾਂ ਵਾਂਗ ਪਤਾ ਸੀ ਕਿ ਇਸ ਤਰ੍ਹਾਂ ਹੋ ਸਕਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਰਾਨੀ ਹੋਣ ਵਾਲੀ ਤਾਂ ਕਿਹੜੀ ਗੱਲ ਆ, ਇਹ ਤਾਂ ਸਾਨੂੰ ਪਤਾ ਸੀਗਾ ਵੀ ਬਾਦਲ ਕੇ ਇਹੀ ਕੁਛ ਕਰਦੇ ਨੇ।
ਜੀ।
ਜਿਹੜਾ ਕੋਈ ਜਥੇਦਾਰ ਸੱਚ ਬੋਲਦਾ ਉਹਦੇ ਨਾਲ ਇਹੀ ਕੁਛ ਹੁੰਦਾ ਹੈ। ਪਹਿਲਾਂ ਬਹੁਤ ਜਥੇਦਾਰ ਆਏ, ਭਾਈ ਰਣਜੀਤ ਸਿੰਘ, ਗਿਆਨੀ ਪੂਰਨ ਸਿੰਘ, ਗਿਆਨੀ ਮਨਜੀਤ ਸਿੰਘ, ਹੋਰ ਵੀ ਜਿੰਨੇ ਵੀ ਇਹ ਜਥੇਦਾਰ ਪਹਿਲਾਂ ਆਏ ਨੇ, ਸਾਰਿਆਂ ਨਾਲ ਇਹੀ ਕੁਛ ਹੋਇਆ।
ਜੀ ਜੀ
ਤੇ ਜਿਹੜੇ ਹੁਣ ਨਵੇਂ ਬਣਾਏ ਨੇ ਜਗਤਾਰ ਸਿੰਘ, ਉਹਨਾਂ ਨਾਲ ਵੀ ਇਹੀ ਕੁਛ ਹੋਣਾ ਹੈ। ਉਹ ਸੰਭਲ ਕੇ ਚੱਲਣ, ਜਾਂ ਤਾਂ ਇਹਨਾਂ ਚੂਪ ਪਾਲਿਸੀ ਕਰਨ ਫਿਰ ਤਾਂ ਹੈ ਇਹਨਾਂ ਦੇ, ਪਰ ਜਦੋਂ ਉਹ ਖਾਰੇ ਕਰਨਗੇ ਫਿਰ ਜਿਹੜਾ ਹੈਗਾ ਇਸੇ ਤਰ੍ਹਾਂ ਇਹ ਕਰਦੇ ਨੇ। ਜਿਹੜਾ ਕੋਈ ਪੰਥ ਦੀ ਗੱਲ ਕਰਦਾ ਹੈ ਉਦੋਂ ਫਿਰ ਇਹੀ ਕਿਰਦਾਰ ਕੁਸ਼ੀ ਕਰਦੇ ਨੇ ਇਹ। ਜਿੰਨਾ ਚਿਰ ਤਾਂ ਇਹਨਾਂ ਦੀ ਚਮਚਾਗਿਰੀ ਕਰੂਗਾ ਜਥੇਦਾਰ, ਇਹਨਾਂ ਦੀ ਗੱਲ ਮੰਨੂਗਾ, ਓਨਾ ਚਿਰ ਤਾਂ ਸਹੀ ਹੈ। ਜਦੋਂ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੋ ਜਾਂਦਾ ਫਿਰ ਉਹ ਗਲਤ ਹੋ ਜਾਂਦਾ।
ਪਰ ਜਿਹੜੀ ਮੀਟਿੰਗ 'ਚੋਂ ਫੈਸਲੇ ਹੋਏ ਸਾਨੂੰ ਪਤਾ ਲੱਗਦਾ ਹੈ, ਜਾਣਕਾਰੀ ਵੀ ਮਿਲਦੀ ਹੈ ਔਰ ਕੁਝ ਗੱਲਾਂ ਤਾਂ ਉਹਨਾਂ ਨੇ ਪ੍ਰੈਸ ਨੋਟ 'ਚ ਵੀ ਕਹੀਆਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਗੱਲਾਂ ਹੀ ਇਹੋ ਜਿਹੀਆਂ ਕੀਤੀਆਂ, ਕੁਝ ਕੁਤਾਹੀਆਂ ਕੀਤੀਆਂ ਜਿਸ ਦੇ ਕਰਕੇ ਉਹਨਾਂ ਨੂੰ ਇੱਕ ਖਮਿਆਜਾ ਭੁਗਤਣਾ ਪਿਆ। ਉਹਨਾਂ ਦੇ ਰਿਸ਼ਤੇਦਾਰ ਵੱਲੋਂ ਸ਼ਿਕਾਇਤ ਤੇ ਇੱਕ ਉਹਨਾਂ ਦਾ ਬਾਕੀ ਲੀਡਰਾਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਾ ਕੇ ਮਿਲਵਰਤਨ ਕਰਨਾ, ਉਹਨਾਂ ਦੇ ਨਾਲ ਨੇੜਤਾ ਰੱਖਣੀ।
ਤੇ ਇਹਨਾਂ ਦੀ ਕਿਹੜਾ ਨਹੀਂ ਨੇੜਤਾ ਸੀ? ਇਹ ਨਹੀਂ ਕਰਦੇ ਮੀਟਿੰਗਾਂ, ਸਾਰਾ ਕੁਝ ਕਰਦੇ ਫਿਰਦੇ ਨੇ, ਇਕੱਲਾ ਜਥੇਦਾਰ ਹੀ ਕਰਦਾ। ਇਹਦਾ ਵਾਧੂ ਗੱਲਾਂ ਨੇ। ਜਦੋਂ ਤੁਹਾਨੂੰ ਦੱਸਿਆ ਵੀ ਇਹਨਾਂ ਦਾ ਕੋਈ ਸੱਚ ਬੋਲਦਾ ਫਿਰ ਉਹਦੇ ਨਾਲ ਇਹੀ ਕੁਛ ਬਣਦਾ। ਅਤੇ ਜਿਹੜੇ ਪੰਥ ਆ ਉਹਨੂੰ ਸਭ ਨੂੰ ਪਤਾ ਵੀ ਇਹੀ ਕੁਛ ਹੋਣਾ ਸੀਗਾ ਅਤੇ ਹੋ ਗਿਆ। ਕਿਸੇ ਨੂੰ ਕੋਈ ਬਹੁਤੀ ਹੈਰਾਨਗੀ, ਇਹਨਾਂ ਨੇ ਕੰਮ ਹੀ ਇਹੀ ਫੜਿਆ ਹੋਇਆ, ਬੇੜਾ ਗਰਕ ਕਰਤਾ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਵਰਤ ਵਰਤ ਕੇ। ਇਹਨਾਂ ਲੋਕਾਂ ਨੇ ਨਾ ਜਿਹੜਾ ਜਨਾਜ਼ਾ ਕੱਢਤਾ ਅਕਾਲ ਤਖਤ ਸਾਹਿਬ ਦਾ, ਬਾਦਲ ਕੇ ਲਾਣੇ ਨੇ ਖਾਸ ਕਰਕੇ। ਜਿਹੜੇ ਹੁਣ ਬਾਦਲ ਕੇ ਚਮਚੇ ਤੁਰੇ ਫਿਰਦੇ ਨੇ, ਬਾਦਲ ਬਾਦਲ ਕੂਕਦੇ ਫਿਰਦੇ ਨੇ, ਉਹ ਵੀ ਦੋਸ਼ੀ ਨੇ। ਗੁਰੂ ਸਾਹਿਬ ਦੀ ਇਹਨਾਂ ਦੀ ਵੱਡੀ ਅਵਗਿਆ ਕੀਤੀ ਹੈ ਇਹਨਾਂ ਨੇ, ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ ਤੇ ਪਈ ਜਾਂਦਾ। ਅਤੇ ਜਿਹੜਾ ਪੰਥ ਖਾਲਸਾ ਜਾਗਦਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਸਭ ਨੂੰ ਪਤਾ, ਇਕੱਲੇ ਇਕੱਲੇ ਕੌਣ ਪਤਾ ਵੀ ਕੌਣ ਕਿੰਨੇ ਪਾਣੀ 'ਚ ਆ। ਇਸ ਕਰਕੇ ਜਿਹੜੀ ਜਥੇਦਾਰ ਦੀ ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਪਹਿਲਾਂ ਤੋਂ ਵੀ, ਜਿਹੜੀ ਜਥੇਦਾਰੀ ਦੀ ਚੋਣ ਆ ਸਿਲੈਕਸ਼ਨ ਨਾਲ ਹੋਣੀ ਚਾਹੀਦੀ ਹੈ, ਇਲੈਕਸ਼ਨ ਨਾਲ ਨਹੀਂ, ਉਹ ਦਾਇਰੇ 'ਚੋਂ ਬਾਹਰ ਹੋਣਾ ਚਾਹੀਦਾ। ਦੇਖੋ, ਇੱਕ ਤਖਤ ਉਹ ਵੀ ਆ ਜਿੱਥੇ ਗਿਆਨੀ ਆਪਣੇ ਕੁਲਵੰਤ ਸਿੰਘ ਜਥੇਦਾਰ ਹਜੂਰ ਸਾਹਿਬ ਵਾਲੇ ਨੇ, ਜਿਨ੍ਹਾਂ ਨੂੰ 25 ਸਾਲ ਹੋ ਗਏ ਉਸ ਅਹੁਦੇ 'ਤੇ। ਇਹਨਾਂ ਨੇ ਪਤਾ ਨਹੀਂ 25 ਸਾਲਾਂ ਦੇ ਵਿੱਚ 25 ਜਥੇਦਾਰ ਬਦਲਦੇ ਹੋਣੇ। ਉਹ ਆਪਦੇ ਅਹੁਦੇ 'ਤੇ ਬਰਕਰਾਰ ਨੇ, ਉਹ ਚੜ੍ਹਦੀ ਕਲਾ ਦੇ ਜਿੰਨੇ ਵਿੱਚ ਨੇ, ਜਿੰਨਾ ਚਿਰ ਸਰੀਰ ਉਹ ਕਾਇਮ ਰਹਿਣਗੇ। ਸਾਡੇ ਇੱਥੇ ਜਲੂਸ ਕੱਢ ਦਿੰਦੇ ਨੇ ਅਕਾਲ ਤਖਤ ਸਾਹਿਬ ਦਾ ਵਰਤ ਵਰਤ ਕੇ। ਸ਼੍ਰੋਮਣੀ ਕਮੇਟੀ ਬਾਦਲ ਕਾਲਾਣਾ ਹੀ ਕੁਛ ਕਰਦਾ ਜਿਹੜੇ ਚੰਗੇ।
ਹਾਲਾਂਕਿ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਇਸ ਕਮੇਟੀ ਬਾਰੇ ਵੀ ਕਿਹਾ ਜਿਹੜੀ ਜਾਂਚ ਕਰ ਰਹੀ ਸੀ ਕਿ ਇਹਨੂੰ ਅਧਿਕਾਰ ਖੇਤਰ ਹੀ ਨਹੀਂ ਆ। ਉਦੋਂ ਵੀ ਤੁਸੀਂ ਟਿੱਪਣੀ ਕੀਤੀ ਸੀ ਕਿ ਵਾਕਈ ਠੀਕ ਕਹਿ ਰਹੇ ਹੋ, ਅਕਾਲ ਤਖਤ ਫੈਸਲਾ ਕਰੇ। ਪਰ ਗਿਆਨੀ ਜਥੇਦਾਰ ਜਿਹੜੇ ਰਘਵੀਰ ਸਿੰਘ ਨੇ ਉਹ ਬਾਹਰ ਜਾਂਦੇ ਨੇ ਯੂਕੇ ਤੇ ਮਗਰੋਂ ਇਹ ਫੈਸਲਾ ਆ ਗਿਆ ਔਰ ਕਮੇਟੀ ਰੱਦ ਨਹੀਂ ਹੋਈ, ਉਹਨਾਂ ਨੇ ਉਲਟਾ ਫੈਸਲਾ ਨਸ਼ਰ ਕਰ ਦਿੱਤਾ।
ਇਹ ਤਾਂ ਮੰਨਦੇ ਨਹੀਂ ਬਾਦਲ ਕੇ। ਇਹਨਾਂ ਨੇ ਕਦੋਂ ਅਕਾਲ ਤਖਤ ਦੇ ਫੈਸਲੇ ਨੂੰ ਮੰਨਿਆ, ਕਦੋਂ ਅਕਾਲ ਤਖਤ ਨੂੰ ਮੰਨਿਆ? ਇਹਨਾਂ ਨੇ ਤਾਂ ਵਰਤਿਆ।
ਫਿਰ ਹੁਣ ਤੱਕ ਜਿਹੜੀਆਂ ਚਿੱਠੀਆਂ ਪੱਤਰ ਤੇ ਨਿਮਾਣਾਪਣ ਦਿਖਾਇਆ ਉਹ ਕਾਹਦੇ ਲਈ ਸੀ?
ਡਰਾਮੇ ਨੇ, ਡਰਾਮੇ ਕਰਦਾ ਰਿਹਾ ਤੇ ਕਹਿੰਦਾ ਮੇਰੀ ਲੱਤ ਟੁੱਟ ਗਈ, ਤੇ ਜਦੋਂ ਸੇਵਾ ਤੋਂ ਮੁਕਤ ਹੋ ਗਿਆ ਤੀਏ ਦਿਨ ਉਹਦੀ ਲੱਤ ਜੁੜ ਗਈ।
ਐਂ ਭੱਜਿਆ ਜਾਂਦਾ ਸੀ ਜਿਵੇਂ ਮਿਲਖਾ ਸਿੰਘ ਭੱਜਦਾ ਹੁੰਦਾ। ਇਹ ਸਾਰੇ ਡਰਾਮੇ ਨੇ ਇਹਨਾਂ ਦੇ। ਪੰਥ ਸਭ ਕੁਝ ਜਾਣਦਾ। ਇਹਨਾਂ ਨੇ ਗੁਰੂ ਦੀ ਬੇਅਦਬੀ ਕਰਾਈ ਹੈ, ਇਹਨਾਂ ਦਾ ਬਹੁਤ ਬੁਰਾ ਹਾਲ ਹੋਣਾ ਤੇ ਹੋ ਰਿਹਾ। ਇਹਨਾਂ ਦਾ ਰਹਿਣਾ ਕੱਖ ਨਹੀਂ ਹੈਗਾ।
ਪਰ ਜਦੋਂ 2 ਦਸੰਬਰ ਨੂੰ ਫੈਸਲੇ ਇਹਨਾਂ ਬਾਰੇ ਸੁਣਾਏ ਗਏ, ਇਹਨਾਂ ਨੇ ਕਬੂਲ ਵੀ ਕੀਤਾ, ਹਾਂ ਕਹੀ ਜਾਂ ਨਾ ਕਹੀ, ਸਾਰਾ ਕੁਝ ਸਾਹਮਣੇ ਹੈ ਲੋਕਾਂ ਦੇ, ਸੰਗਤ ਦੇ। ਪਰ ਜਥੇਦਾਰ Giani Harpreet Singh ਦੇ ਉੱਤੇ ਹੀ ਕਾਰਵਾਈ ਹੋਈ ਹੈ, ਗਿਆਨੀ ਰਘਵੀਰ ਸਿੰਘ ਤੇ ਤਾਂ ਨਹੀਂ। ਇਸ ਕਰਕੇ ਉਹਨਾਂ ਨੂੰ ਮੰਨਿਆ ਜਾ ਰਿਹਾ ਕਿ ਗਿਆਨੀ ਰਘਵੀਰ ਸਿੰਘ ਵੀ ਤੇ ਉਸ ਫੈਸਲੇ ਸੁਣਾਉਣ ਵਾਲੇ 'ਚ ਹੀ, ਫਿਰ ਕਾਰਵਾਈ Giani Harpreet Singh ਉੱਤੇ ਹੀ ਕਿਉਂ ਹੋਈ? ਕੋਈ ਨਾ ਕੋਈ ਕਮੀ ਹੋਣੀ।
ਮੈਨੂੰ ਐਂ ਦੱਸੋ ਵੀ 2 ਤਰੀਕ ਨੂੰ ਬਾਦਲ ਨੇ ਹਾਂ ਕਹੀ ਆ ਵੀ ਮੈਂ ਕੀਤੇ ਗੁਨਾਹ।
ਜੀ।
ਉਸ ਤੋਂ ਬਾਅਦ ਇਹਦਾ ਬਿਆਨ ਆਉਂਦਾ ਵੀ ਮੈਂ ਇਲਜ਼ਾਮ ਸਾਰਾ ਆਪਦੇ ਉੱਤੇ ਲਿਆ ਜਾਣ ਬੁੱਝ ਕੇ, ਇਹ ਬਿਆਨ ਆਉਂਦਾ ਨਾ।
ਹੂੰ ਹੂੰ
ਫਿਰ ਮੈਨੂੰ ਹੁਣ ਐਂ ਦੱਸੋ ਵੀ ਇਹ ਅਕਾਲ ਤਖਤ ਸਾਹਿਬ ਨੂੰ ਵਰਤਦੇ ਆ ਜਾਂ ਨਹੀਂ, ਜਥੇਦਾਰਾਂ ਨੂੰ ਵਰਤਿਆ ਇਹਨਾਂ ਨੇ ਜਾਂ ਨਹੀਂ? ਨਹੀਂ ਡਰਾਮੇ ਕਰਦੇ ਫਿਰ ਉੱਥੇ ਕਿਉਂ ਇਹਨੇ ਕਬੂਲਿਆ?
ਹੂੰ
ਫਿਰ ਇਹ ਮੁੱਕਰ ਵੀ ਗਿਆ। ਹੁਣ ਦੱਸੋ ਅਕਾਲ ਤਖਤ ਸਾਹਿਬ ਤੋਂ ਭਗੌੜਾ ਕੌਣ ਆ, ਹਰਪ੍ਰੀਤ ਆ ਜਾਂ ਬਾਦਲ ਆ?
ਇਹਦਾ ਮਤਲਬ Giani Harpreet Singh ਨੇ ਜਿਵੇਂ ਕੱਲ੍ਹ ਵਾਲੇ ਭਾਸ਼ਣ 'ਚ ਕਿਹਾ ਕਿ ਅਕਾਲੀ ਦਲ ਨਹੀਂ ਰਿਹਾ, ਇਹ ਭਗੌੜਾ ਦਲ ਹੋ ਗਿਆ, ਠੀਕ ਹੈ ਉਹਨਾਂ ਨੇ?
ਬਿਲਕੁਲ ਠੀਕ ਹੀ ਆ।
ਹੂੰ
ਜਿਹੜੇ ਫਿਰ ਬਾਅਦ ਚ ਮੁੱਕਰ ਜਾਂਦੇ ਨੇ, ਨਾਲੇ ਤਾਂ ਦੋਸ਼ ਕਬੂਲ ਲਏ ਅਕਾਲ ਤਖਤ ਸਾਹਮਣੇ, ਜਥੇਦਾਰ ਸਾਹਮਣੇ, ਬਾਅਦ ਦੇ ਵਿੱਚ ਬਿਆਨ ਇਹਦੇ ਕਈ ਆਏ ਨੇ ਵੀ ਮੈਂ ਤਾਂ ਦੋਸ਼ੀ ਨਹੀਂ ਹੈਗਾ, ਮੈਂ ਕੰਮ ਕਰੇ ਨਹੀਂ, ਫਿਰ ਕਿਉਂ ਮੁੱਕਰਿਆ? ਭਗੌੜਾ ਹੀ ਹੋ ਗਿਆ ਨਾ ਅਕਾਲ ਤਖਤ ਸਾਹਿਬ ਤੋਂ।
ਮਾਘੀ ਮੇਲੇ ਤੇ ਇੱਕ ਮਤਾ ਵੀ ਪਾਇਆ ਸੀ ਸ਼੍ਰੋਮਣੀ ਅਕਾਲੀ ਦਲ ਨੇ ਕਿ ਪ੍ਰਕਾਸ਼ ਸਿੰਘ ਬਾਦਲ ਮਰਹੂਮ ਆਗੂ ਦਾ ਜਿਹੜਾ ਫਕਰੇ ਕੌਮ ਸਨਮਾਨ ਹੈ, ਉਹ ਵੀ ਫੈਸਲਾ ਉਹਦੇ ਤੇ ਵੀ ਬਦਲਣਾ ਚਾਹੀਦਾ।
ਕਿਉਂ ਬਦਲਣਾ ਉਹਨੂੰ? ਫਕਰੇ ਕੌਮ, ਉਹ ਤਾਂ ਗਦਾਰੇ ਕੌਮ, ਇਹਨਾਂ ਨੂੰ ਤਾਂ ਦੇਣਾ ਚਾਹੀਦਾ, ਲਾਉਣਾ ਚਾਹੀਦਾ। ਬਾਦਲ ਕਿਹਨੂੰ ਕੌਮ ਦੇ ਗਦਾਰ ਨੇ ਇਹ। ਫਕਰ ਵਾਲੀ ਕਿਹੜੀ ਗੱਲ ਕਰਤੀ ਉਹਨਾਂ ਨੇ? ਜੇ ਪੁਲ ਬਣਾਉਣੇ ਜਾਂ ਆਟਾ ਦਾਣਾ ਦੇਣੀਆਂ ਲੋਕਾਂ ਨੂੰ, ਜੇ ਇਹਦੇ ਨਾਲ ਫਕਰਾ ਬਣਦਾ ਫਿਰ ਉਹ ਸੰਗਤ ਸੋਚੇ। ਇਹਨਾਂ ਨੇ ਤਾਂ ਘਾਣ ਪੰਜਾਬ ਦਾ ਕਰਾਤਾ, ਸਿੱਖੀ ਦਾ ਘਾਣ ਇਹਨਾਂ ਨੇ ਕਰਾਇਆ, ਡੇਰਾਵਾਦ ਇਹਨਾਂ ਨੇ ਲਿਆਂਦਾ, ਸਰਸੇ ਵਾਲੇ ਸਾਧ ਨੂੰ ਡਰੈਸ ਇਹਨਾਂ ਨੇ ਭੇਜੀਆਂ, ਮਾਫੀਨਾਮਾ ਇਹਨਾਂ ਨੇ ਲਿਖਾਇਆ, ਗੋਲੀ ਇਹਨਾਂ ਨੇ ਚਲਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਇਹਨਾਂ ਨੇ ਕਰਾਈ, ਸੁਮੇਧ ਸੈਣੀ ਵਰਗਿਆਂ ਨੂੰ ਇਹਨਾਂ ਨੇ ਲਾਇਆ ਜਿਨ੍ਹਾਂ ਨੇ ਪੂਰੇ ਨੌਜਵਾਨੀ ਦਾ ਘਾਣ ਕੀਤਾ, ਤੇ ਇਹਨਾਂ ਨੇ ਸਾਰੇ ਦੋਸ਼ ਕਬੂਲ ਲਏ, ਹਜੇ ਵੀ ਉਹ ਦੁੱਧ ਉੱਤੇ ਕਿਵੇਂ ਬਣ ਸਕਦੇ ਨੇ?
ਪਰ ਇਹਦੇ ਦੂਜੇ ਪਾਸੇ ਉਹ ਪ੍ਰਾਪਤੀਆਂ ਵੀ ਤਾਂ ਗਿਣਾਉਂਦੇ ਆ ਨਾ, ਕਹਿੰਦੇ ਜਿੰਨੀਆਂ ਯਾਦਗਾਰਾਂ ਬਣੀਆਂ ਸਾਡੀਆਂ ਘੱਲੂਘਾਰਿਆਂ ਦੀਆਂ, ਸ਼ਹਾਦਤ ਦੀਆਂ, ਉਹ ਵੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਹੀ ਬਣੀਆਂ ਨਾ, ਜਿਹਦੇ ਤੋਂ ਸੇਧ ਮਿਲਦੀ ਹੈ।
ਦੇਖੋ, ਉਹ ਉਹਨਾਂ ਦਾ ਰਾਜ ਸੀ, ਬਣਾਈਆਂ ਨੇ, ਚੰਗੀ ਗੱਲ ਆ।
ਹੂੰ
ਜੇ ਉਹ ਕਹਿੰਦੇ ਨੇ ਵੀ ਚੋਰੀ ਕਰਕੇ ਭੰਡਾਰਾ ਲਾਉਣਾ, ਫਿਰ ਉਹ ਭੰਡਾਰਾ ਕਾਹਦਾ ਹੋਇਆ?
ਹੂੰ
ਇਸ ਕਰਕੇ ਇਹਨਾਂ ਨੇ ਬਹੁਤ ਕੁਛ ਕੀਤਾ। ਯਾਦਗਾਰਾਂ ਨਾਲ ਬਣਾਉਣ ਦੇ ਨਾਲ ਇਹਨਾਂ ਦੇ ਜਿਹੜੇ ਦਾਗ ਨੇ ਉਹ ਨਹੀਂ ਧੋਤੇ ਜਾਂਦੇ। ਇਹਨਾਂ ਨੇ ਬਹੁਤ ਕੁਛ ਕੀਤਾ।
ਇੱਕ ਪਾਸੇ ਤਾਂ ਚਲੋ ਸ਼੍ਰੋਮਣੀ ਅਕਾਲੀ ਦਲ ਨੂੰ ਸਿਆਸੀ ਭੁੱਖ ਹੋ ਸਕਦੀ, ਇਸ ਕਰਕੇ ਫੈਸਲੇ ਲੈਂਦੇ ਆ ਉਹ ਆਪਣੇ ਪੱਧਰ ਦੇ ਉੱਤੇ, 7 ਮੈਂਬਰੀ ਕਮੇਟੀ ਨੂੰ ਕਿਵੇਂ ਮੰਨਣਾ ਕਿਵੇਂ ਨਹੀਂ। ਪਰ ਐਸਜੀਪੀਸੀ ਦੀ ਤਾਂ ਕੋਈ ਸਿਆਸੀ ਮਜਬੂਰੀ ਨਹੀਂ ਹੈ, ਤਾਂ ਫਿਰ ਐਸਜੀਪੀਸੀ ਦੀ ਕਮੇਟੀ ਵਿੱਚ ਬਣਾਈ ਗਈ ਕਮੇਟੀ ਵੱਲੋਂ ਇਹ ਫੈਸਲੇ ਲਏ ਗਏ ਆ, ਉਹਨਾਂ ਦੀ ਕੀ ਮਜਬੂਰੀ ਜਾਪਦੀ ਹੈ?
ਉਹ ਵੀ ਬਾਦਲ ਦੇ ਨੇ, Dhami ਹੁਣੀ ਵੀ ਬਾਦਲ ਦੇ ਹੀ ਨੇ ਸਾਰੇ। ਇਹ ਜਿਹੜਾ ਹੈਗਾ ਉਹ ਅਮਰਵੇਲ ਵਾਂਗੂ ਬਾਦਲ ਫੈਲਿਆ ਹੋਇਆ, ਸਾਰਾ ਕੁਟੁੰਬ ਬਾਦਲ ਦਾ, RSS BJP ਨਾਲ ਇਹਨਾਂ ਦੇ ਸੰਬੰਧ ਨੇ, ਸਾਰਾ ਕੁਝ ਇਹ ਕਰਤਾ ਧਰਤੇ ਹੀ ਨੇ। ਸ਼੍ਰੋਮਣੀ ਕਮੇਟੀ dhami ਵੀ ਇਹਨਾਂ ਦਾ ਹੀ ਹੈ, ਸਾਰਾ ਕੁਝ ਇਹਨਾਂ ਦਾ ਹੀ ਆ। ਜਥੇਦਾਰ ਜਿਹੜੇ ਉੱਥੇ ਲਾਏ ਨੇ ਉਹ ਵੀ ਇਹਨਾਂ ਦੇ ਲਾਏ ਹੋਏ ਨੇ। ਜਦੋਂ ਜੀ ਕਰਦਾ ਉਹਨਾਂ ਨੂੰ ਕੱਢ ਦਿੰਦੇ ਨੇ, ਜਦੋਂ ਜੀ ਕਰਦਾ ਬਣਾ ਦਿੰਦੇ ਨੇ ਨਵਿਆਂ ਨੂੰ, ਸਭ ਕੁਝ ਇਹਨਾਂ ਦਾ ਹੀ ਆ। ਫਿਰ ਉਹਨਾਂ ਨੇ ਸਿਰਫ ਇਹ ਜਿਹੜਾ ਡਰਾਮਾ ਰਚਿਆ, ਡਰਾਮਾ ਹੀ ਆ ਇਹ, ਅਕਾਲ ਤਖਤ ਸਾਹਿਬ 'ਤੇ ਮਾਫੀ ਮੰਗਣੀ ਜਾਂ ਉੱਥੇ ਪੇਸ਼ ਹੋਣਾ, ਦੋਸ਼ ਕਬੂਲਣੇ, ਇਹ ਸਾਰਾ ਡਰਾਮਾ ਕਰਿਆ ਇਹਨਾਂ ਨੇ ਸਿਰਫ ਬਾਦਲ ਨੂੰ ਬਚਾਉਣ ਵਾਸਤੇ। ਸੰਗਤ ਸਾਰਾ ਕੁਝ ਜਾਣਦੀ ਆ ਇਹਨਾਂ ਨੇ। ਬਾਦਲ ਨੂੰ, ਅਕਾਲੀ ਦਲ ਨੂੰ ਕਹਿੰਦੇ ਵੀ ਅਸੀਂ ਖੜਾ ਦੁਬਾਰੇ, ਹੁਣ ਜਿਹੜੀ ਮੈਂਬਰਸ਼ਿਪ ਭਰਤੀ ਕਰੀ ਹੈ, ਕਈ ਇੰਨੇ ਲੱਖ ਹੋ ਗਿਆ, ਇਹਨਾਂ ਦੇ ਪੱਲੇ ਦੱਲੇ ਕੱਖ ਨਹੀਂ ਹੈਗਾ, ਕੱਖ ਨਹੀਂ ਕੋਈ ਆਇਆ, ਆਪ ਹੀ ਇਹਨਾਂ ਨੇ ਫਾਰਮ ਫੂਰਮ ਭਰ ਲਿਆ। ਤੇ ਦੁਬਾਰੇ ਅਕਾਲੀ ਦਲ ਨੂੰ ਜਿਹੜੇ ਤਖਤਾਂ ਦੇ ਜਥੇਦਾਰ ਉਹ ਵੀ ਕਹਿੰਦੇ ਵੀ ਖੜਾ ਹੋਵੇ। ਸ਼੍ਰੋਮਣੀ ਕਮੇਟੀ ਆ ਜਿਹੜੀ dhami ਵਰਗੇ, ਉਹ ਵੀ ਅਕਾਲੀ ਦਲ ਨੂੰ ਖੜਾ ਕਰਨ ਤੇ ਤੁਲੇ ਹੋਏ ਨੇ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿਹੜਾ ਬਾਦਲ ਆ ਅਕਾਲੀ ਦਲ ਆ, ਇਹ ਕਾਮਯਾਬ ਨਹੀਂ ਹੁੰਦਾ।
ਪਰ ਜਿਹੜੇ ਲੋਕ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਬਿਨਾਂ ਗੁਜ਼ਾਰਾ ਵੀ ਨਹੀਂ ਪੰਜਾਬ ਦਾ, ਜੇ ਹੋਏਗੀ ਹੋਂਦ ਵਿੱਚ ਤਾਂ ਹੀ ਪੰਜਾਬ ਦੇ ਮੁੱਦਿਆਂ ਨੂੰ ਉਜਾਗਰ ਕੀਤਾ ਜਾ ਸਕਦਾ, ਉਹਦੇ ਤੇ ਲੜਿਆ ਜਾ ਸਕਦਾ, ਅਕਾਲੀ ਦਲ ਕਮਜ਼ੋਰ ਨਹੀਂ ਹੋਣਾ ਚਾਹੀਦਾ।
ਦੇਖੋ, ਅਕਾਲੀ ਦਲ ਸੀ ਜਿਹੜਾ ਉਹ ਤਾਂ ਸ਼ਹੀਦਾਂ ਦੀ ਪਾਰਟੀ ਆ, ਅਕਾਲੀ ਦਲ ਨਹੀਂ ਮਾੜਾ। ਜਿਹੜੇ ਇਹ ਬਾਦਲ ਪਰਿਵਾਰ ਮਾੜਾ ਜਿਹੜਾ ਉਹਦੇ ਵਿੱਚ ਵੜ ਕੇ ਉਹਨਾਂ ਨੇ ਅਕਾਲੀ ਦਲ ਦਾ ਸੱਤਿਆਨਾਸ਼ ਕਰਤਾ। ਤੇ ਇਹਨਾਂ ਨੇ ਛੱਡਿਆ ਹੀ ਪੰਥ ਦਾ ਕੱਖ ਨਹੀਂ, ਹਮੇਸ਼ਾ ਪੰਥ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਨੇ। ਸਭ ਕੁਝ ਜਾਗਰ ਆ, ਪੂਰੀ ਦੁਨੀਆ ਜਾਣਦੀ ਹੈ ਇਹਨਾਂ ਦੇ ਕੰਮਾਂ ਨੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿੰਨੇ ਮਰਜ਼ੀ ਉਪਰਾਲੇ ਕਰ ਲੈਣ, ਇਹਨਾਂ ਦੇ ਪੱਲੇ ਦੱਲੇ ਕੱਖ ਨਹੀਂ ਪੈਣਾ, ਇਹ ਥੱਲੇ ਹੀ ਡਿੱਗਣਗੇ, ਕਿਉਂਕਿ ਇਹਨਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਦੇ ਰਾਜ ਦੇ ਵਿੱਚ ਹੋਈਆਂ ਨੇ। ਇਹਨਾਂ ਨੇ ਸਿੰਘਾਂ ਨੂੰ ਮਰਵਾਇਆ, ਬੰਦੀ ਸਿੰਘਾਂ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ, ਪੰਥ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ, ਸਿਰਫ ਆਪਦੀ ਕੁਰਸੀ ਬਚਾਉਣ ਵਾਸਤੇ ਸਾਰੇ ਡਰਾਮੇ ਰਚੇ ਜਾ ਰਹੇ ਨੇ। ਜਿਹੜਾ ਪੰਥ ਆ ਉਹ ਪ੍ਰਵਾਨ ਨਹੀਂ ਕਰਦਾ ਇਹਨਾਂ ਨੂੰ। ਇਹ ਸੁਪਨੇ ਦੇ ਵਿੱਚ ਵੀ ਕਹਿੰਦੇ ਨੇ ਅਸੀਂ ਮੁੱਖ ਮੰਤਰੀ, ਉਹ ਵੀ ਨਹੀਂ ਬਣਦੇ।
ਔਰ ਵੱਡੇ ਵੱਡੇ ਫੈਸਲਿਆਂ ਤੋਂ ਬਾਅਦ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਪਿੱਛੇ ਜੇ ਸਪੀਚ ਆਈ, ਉਹ ਤੁਸੀਂ ਵੀ ਸੁਣੀ ਹੋਣੀ, ਉਹਦੇ ਵਿੱਚ ਜਿਹੜੇ ਉਹਨਾਂ ਨੇ ਗੱਲਾਂ ਤੇ ਦਾਅਵੇ ਕੀਤੇ ਨੇ ਲੜਨ ਦੇ, ਸਿਧਾਂਤ ਤੇ ਟਿਕੇ ਰਹਿਣ ਦੇ, ਉਹਨਾਂ ਦੀਆਂ ਸਾਰੀਆਂ ਗੱਲਾਂ ਨਾਲ ਤੁਸੀਂ ਸਹਿਮਤ ਹੋ ਜਾਂ ਉਹਨਾਂ ਨੂੰ ਵੀ ਕੋਈ ਪੜਚੋਲ ਕਰਨ ਦੀ ਲੋੜ ਹੈ ਕਿ ਚੱਲਣਾ ਕਿਹੜੇ ਰਸਤੇ ਤੇ?
ਦੇਖੋ, Giani Harpreet Singh ਜਦੋਂ ਉਹ ਵੀ ਉੱਥੇ ਆਪਦੇ ਅਹੁਦੇ ਤੇ ਬਰਕਰਾਰ ਸੀ, ਉਹਨੇ ਕਿਹੜਾ ਘੱਟ ਕਰੀਆਂ ਨੇ। ਉਦੋਂ ਵੀ ਪੰਜਾਬ ਉਹ ਬਾਦਲਾਂ ਦੀ ਬੋਲੀ ਬੋਲਦਾ ਸੀ, ਉਹ ਵੀ ਕਹਿੰਦਾ ਸੀ ਬਾਦਲ ਤੋਂ ਬਿਨਾਂ ਕੋਈ ਹੋਰ ਹੈ ਹੀ ਨਹੀਂ ਹੈ ਪਾਰਟੀ। ਬਾਦਲ ਨੂੰ ਬਚਾਉਣ ਵਾਸਤੇ ਉਹਨਾਂ ਨੇ ਵੀ ਉਦੋਂ ਇਹਨਾਂ ਨੇ ਪੂਰਾ ਟਿੱਲ ਲਾਇਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ। ਤੇ ਜਦੋਂ ਇਹਨਾਂ ਦੇ ਉਹ ਬਰਖਲਾਫ ਹੋ ਗਏ, ਫਿਰ ਹੁਣ ਸਾਰੇ ਇੱਕ ਦੂਜੇ ਦੇ ਦੋਸ਼ ਮੜੀ ਜਾਂਦੇ ਨੇ। ਪਰ ਸੰਗਤ ਸਾਰਾ ਕੁਝ ਜਾਣਦੀ ਆ, ਗੁਰੂ ਸਾਰਾ ਕੁਝ ਜਾਣਦਾ ਵਾ।
ਇਹ ਇਹਨਾਂ ਨੂੰ ਭੁਗਤਣੀਆਂ ਪੈਣੀਆਂ ਜਿਨ੍ਹਾਂ ਨੇ ਪੰਥ ਦੀ ਪਿੱਠ ਦੇ ਵਿੱਚ ਇਹ ਕੋਈ ਆ ਜਿਨ੍ਹਾਂ ਨੇ ਕਰੀਆਂ ਨੇ, ਉਹਨੂੰ ਭੁਗਤਣੀਆਂ ਪੈਣੀਆਂ ਨੇ। ਇੱਥੇ ਹੀ ਸਾਰਾ ਕੁਛ ਆ।
ਜੇ ਸਾਰਾ ਕੁਝ ਇੱਕ ਦੂਜੇ ਤੇ ਦੂਸ਼ਣਬਾਜ਼ੀ, ਬਿਆਨਬਾਜ਼ੀ ਚੱਲੀ ਜਾਏਗੀ ਤਾਂ ਫਿਰ ਜਿਹੜੀਆਂ ਵੱਡੀਆਂ ਉੱਚ ਸੰਸਥਾਵਾਂ ਨੇ, ਸ੍ਰੀ ਅਕਾਲ ਤਖਤ ਸਾਹਿਬ, SGPC, even ਕਿ ਪੋਲੀਟੀਕਲ ਜਮਾਤ ਸ਼੍ਰੋਮਣੀ ਅਕਾਲੀ ਦਲ, ਫਿਰ ਇਹਨਾਂ ਉੱਤੇ ਚੰਗੇ ਅਹੁਦੇਦਾਰ ਕਿਵੇਂ ਆਉਣਗੇ ਜੇ ਸਾਰੇ ਇੱਕ ਦੂਜੇ ਨੂੰ ਨਿੰਦ ਰਹੇ?
ਪਹਿਲਾਂ ਮੈਨੂੰ ਐਂ ਦੱਸੋ, ਉਹ ਆਪਸ ਵਿੱਚ ਇੱਕ ਦੂਜੇ ਨੂੰ ਨਿੰਦੀ ਜਾਂਦੇ ਨੇ, ਹੈ ਤੇ ਇੱਕੋ ਹੀ ਨੇ ਸਾਰੇ। ਜਿਹੜੇ ਬਾਗੀ ਨੇ ਉਹ ਵੀ ਇਹਨਾਂ ਦੇ ਨੇ, ਜਿਹੜਾ ਇਹ ਆ ਉਹ ਵੀ ਇਹਨਾਂ ਦਾ, ਜਿਹੜਾ jathedar harpreet ਸੀ ਉਹ ਵੀ ਇਹਨਾਂ ਦਾ ਸੀ, ਹੁਣ ਉਹਨੂੰ ਲਾਤਾ, ਹੁਣ ਉਹ ਇਹਨਾਂ ਦੇ ਬਰਖਲਾਫ ਹੋ ਗਿਆ, ਉਹਨਾਂ ਦੇ ਬਰਖਲਾਫ ਗੱਲਾਂ ਕਰਦੇ ਨੇ। ਪਰ ਜਿਹੜਾ ਪੰਥ ਆ ਉਹ ਸਾਰਾ ਕੁਝ ਦੇਖਦਾ, ਅਸਲ ਪੰਥ ਇਹਨਾਂ ਦੇ ਵਿੱਚ ਵੜਦਾ ਹੀ ਕੋਈ ਨਹੀਂ। ਇਹਦਾ ਸਾਰਾ RSS ਦਾ ਮਾਲ ਆ, ਨਕਲੀ ਸਾਰਾ ਮਾਲ ਆ। ਇਹ ਪੰਥ ਤੋਂ ਕੋਹਾਂ ਦੂਰ ਨੇ। ਇਹਦਾ ਸਿਰਫ ਕੁਰਸੀ ਦੀ ਖਾਤਰ ਸਾਰੇ ਡਰਾਮੇਬਾਜ਼ੀ ਹੋ ਰਹੀ ਆ ਤੇ ਇਹ ਲਵੇ ਲਾਉਣੇ ਵੀ ਨਹੀਂ ਆਉਂਦੇ ਪੰਥ ਦੇ। ਪੰਥ ਦੇ ਜਿਹੜੇ ਪੰਥ ਦਰਦੀ ਨੇ ਉਹ ਦੇਖੀ ਜਾਂਦੇ ਨੇ ਸਾਰਾ ਕੁਝ। ਤੇ ਸ਼੍ਰੋਮਣੀ ਕਮੇਟੀ ਦਾ ਹਜੇ ਤੱਕ ਚੋਣਾਂ ਨਹੀਂ ਹੋਈਆਂ, 13 ਸਾਲ ਹੋ ਗਏ ਤੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਵੇ ਫਿਰ ਪਤਾ ਲੱਗ ਜੂਗਾ ਵੀ ਬਾਦਲ ਕੇ ਕਿਹੜੇ ਪਾਣੀ 'ਚ ਖੜੇ ਨੇ ਤੇ ਪੰਥ ਕਿਹੜੇ ਪਾਣੀ 'ਚ ਖੜਾ।
ਜੀ।
ਲੋਕ ਜਿਹੜੇ ਲੋਕ ਨੇ ਇਹਨਾਂ ਨੇ ਸਿਆਸੀ ਬਿਸਤਰਾ ਤਾਂ ਇਹਨਾਂ ਦਾ ਗੋਲ ਕਰਤਾ, ਹੁਣ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਵੀ ਇਹਨਾਂ ਨੂੰ ਭਾਜ ਦੇਣ ਨੂੰ ਤਿਆਰ ਨੇ। ਇੱਕ ਵਾਰੀ ਇਲੈਕਸ਼ਨ ਹੋਣ ਫਿਰ ਗੱਲ ਬਣਨੀ ਆ।
ਫਿਰ ਕਿਹੜੀ ਧਿਰ ਤੁਹਾਨੂੰ ਲੱਗਦਾ ਕਿ ਕਿਹੜੇ ਪਹਿਰੇ ਦੇਰੀ ਹੋਵੇ ਇਸ ਸਿਧਾਂਤ ਦੇ ਉੱਤੇ ਕਿ ਉਹਨੂੰ ਚੁਣਨਾ ਚਾਹੀਦਾ? ਧਿਰਾਂ ਤਾਂ ਬਹੁਤ ਆ ਗਈਆਂ ਮੈਦਾਨ 'ਚ।
ਦੇਖੋ, ਜਿਹੜੀ ਧਿਰਾਂ ਨੇ ਪੰਥਕ ਸੋਚ ਵਾਲੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਜੁੰਡਲੀ ਤੋਂ ਖਹਿੜਾ ਛਡਾਉਣਾ ਚਾਹੀਦਾ। ਇਹ ਜਿਹੜੀ ਬਾਦਲ ਜੁੰਡਲੀ ਆ, ਇਹਨੇ ਅਮਰਵੇਲ ਵਾਂਗੂ ਜਿਹੜਾ ਹੈਗਾ, ਅਮਰਵੇਲ ਵਾਂਗੂ ਇਹਨੇ ਜਿਹੜਾ ਪਸਾਰਾ ਕਰ ਲਿਆ। ਅਮਰਵੇਲ ਨੂੰ ਪੱਟਣਾ ਬਹੁਤ ਔਖਾ ਹੁੰਦਾ। ਇਹ ਅਮਰਵੇਲ ਤਾਂ ਹੀ ਪੱਟੀ ਜਾਊਗੀ ਜਦੋਂ ਸਾਡੇ ਵਿੱਚ ਏਕਾ, ਜਿਹੜੇ ਪੰਥ ਦਰਦੀ ਨੇ ਉਹ ਏਕਤਾ ਦੇ ਵਿੱਚ ਆਉਣਗੇ। ਅਸੀਂ ਨੇ ਇੱਕ ਕਮੇਟੀ ਬਣਾਈ ਆ, ਅਸੀਂ ਹੁਣ 15 ਤਰੀਕ ਤੋਂ ਬਾਅਦ ਸਾਰਿਆਂ ਨਾਲ ਸੰਪਰਕ ਕਰ ਰਹੇ ਹਾਂ। ਉਹਦੇ ਵਿੱਚ ਭਾਈ ਰਣਜੀਤ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਬਕਾ, ਉਹਨਾਂ ਦਾ ਨਾਮ ਆ, ਉਹਨਾਂ ਦੇ ਵਿੱਚ ਭਾਈ ਦਲਜੀਤ ਸਿੰਘ ਬਿੱਟੂ ਦਾ ਨਾਮ ਆ, ਉਹਦੇ ਵਿੱਚ ਬਾਬਾ ਬਖਸ਼ੀਸ਼ ਸਿੰਘ ਦਾ ਨਾਮ ਆ, ਉਹਦੇ ਵਿੱਚ ਗਿਆਨ ਸਿੰਘ ਲੀਲ ਦਾ ਨਾਮ ਆ, ਜਿਹੜੇ ਖਾੜਕੂ ਸਿੰਘ ਸੀ ਜਿਹੜੇ ਯੋਧੇ ਨੇ ਕੁਰਬਾਨੀਆਂ ਵਾਲੇ ਨੇ, ਉਹਦੇ ਵਿੱਚ ਭਾਈ ਕਰਮਜੀਤ ਸਿੰਘ ਜਿਹੜਾ ਸੁਨਾਮ ਆ ਜਿਹਨੇ ਰਾਜੀਵ ਗਾਂਧੀ ਤੇ ਗੋਲੀ ਚਲਾਈ ਸੀ, ਉਹ ਅਸੀਂ ਇੱਕ ਬਣਾਏ ਨੇ, ਇਹਨਾਂ ਨੂੰ ਇਕੱਠੇ ਕਰਾਂਗੇ, ਅਸੀਂ ਕੋਸ਼ਿਸ਼ ਕਰਦੇ ਹਾਂ।
ਜੀ।
ਦੇਖੋ, ਅਸੀਂ ਨਾ ਤਾਂ ਕੋਈ ਅਹੁਦਾ ਲੈਣਾ, ਨਾ ਅਸੀਂ ਕੋਈ ਸਾਨੂੰ ਚਾਹਵਾਨ ਆ, ਅਸੀਂ ਸਿਰਫ ਪੰਥ ਦੀ ਸੇਵਾ ਕਰਨੀ ਆ। ਅਸੀਂ ਕਹਿੰਦੇ ਹਾਂ ਵੀ ਜਿਹੜੇ ਪੰਥ ਦਰਦੀ ਨੇ ਉਹਨਾਂ ਨੂੰ ਮੂਹਰੇ ਲਿਆ ਕੇ ਏਕਤਾ ਦੇ ਵਿੱਚ ਆ ਕੇ ਜਿਹੜੇ ਬਾਦਲ ਦਾ ਐਲਾਨ ਆ, ਇਹਨਾਂ ਦੇ ਗਲਬੇ ਦੇ ਵਿੱਚੋਂ ਅਕਾਲ ਤਖਤ ਸਾਹਿਬ ਆਜ਼ਾਦ, ਸ਼੍ਰੋਮਣੀ ਕਮੇਟੀ ਆਜ਼ਾਦ ਹੋਵੇ, ਤਾਂ ਕਿ ਫਿਰ ਜਿਹੜੇ ਪੰਥ ਦੇ ਸਹੀ ਫੈਸਲੇ ਫੇਰ ਹੋਣਗੇ। ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ, ਇੱਕ ਦੋ ਨਾਲ ਜਿਹੜੇ ਹੈਗੇ ਨੇ ਬਚਨ ਵੀ ਹੋਏ ਨੇ, ਭਾਈ ਦਲਜੀਤ ਸਿੰਘ ਬੁੱਟੂ ਨਾਲ ਬਚਨ ਨਹੀਂ ਹੋਇਆ, ਉਹਨਾਂ ਦੇ ਘਰੋਂ ਬੀਬੀ ਬੋਲਦੇ ਸੀ, ਪਤਾ ਨਹੀਂ ਕੌਣ ਸੀ, ਉਹ ਕਹਿੰਦੇ ਫੇਰ ਕਰਾਵਾਂਗੇ ਗੱਲ, ਉਹ ਹੋਈ ਨਹੀਂ ਸਾਡੀ ਅਜੇ। ਤੇ ਭਾਈ ਰਣਜੀਤ ਸਿੰਘ ਨਾਲ ਵੀ ਗੱਲਬਾਤ ਸੀ, ਇਕੱਠੇ ਬੈਠਾਂਗੇ, ਉਠਾਵਾਂਗੇ ਜ਼ਰੂਰ। ਸਾਡੀ ਬੇਨਤੀ ਨੂੰ ਜੇ ਸੁਣਨ ਮੇਰੀ ਗੱਲ, ਇਹ ਪ੍ਰਵਾਨ ਕਰਨ। ਹੁਣ ਲੋੜ ਆ ਸਮੇਂ ਦੀ ਸਾਨੂੰ ਇਕੱਠੇ ਹੋਣ ਦੀ, ਜਿਹੜੇ ਪੰਥ ਦਰਦੀ ਨੇ ਉਹਨਾਂ ਨੂੰ ਆਉਣਾ ਚਾਹੀਦਾ ਮੂਹਰੇ।
ਜੀ।
ਫੇਰ ਹੀ ਬਿਲਕੁਲ ਬਿਲਕੁਲ, ਫੇਰ ਹੀ ਜਿਹੜਾ ਹੈਗਾ ਪੰਥ ਦਾ ਭਲਾ ਹੋਣਾ, ਨਹੀਂ ਇਹਨਾਂ ਨੇ ਬਾਦਲਾਂ ਨੇ ਤਾਂ ਸੱਤਿਆਨਾਸ਼ ਮਾਰਤਾ।
ਤਾਂ ਫੇਰ ਹੀ ਸੰਸਥਾਵਾਂ ਬਚਣ। ਜੀ, ਬਹੁਤ ਸ਼ੁਕਰੀਆ ਜੀ। ਤਾਂ ਜਿਹੜੇ ਪੰਥਕ ਮਸਲਿਆਂ ਨੂੰ ਲੈ ਕੇ ਗੱਲਾਂ ਹੋ ਰਹੀਆਂ ਨੇ, ਖਾਸ ਕਰਕੇ SGPC ਦੀ ਅੰਤਰਿਮ ਕਮੇਟੀ 'ਚ ਲਿਆ ਗਿਆ ਫੈਸਲਾ ਜਥੇਦਾਰ Giani Harpreet Singh ਬਾਰੇ, ਉਸ ਦੇ ਬਾਰੇ ਇਹਨਾਂ ਦੇ ਕੀ ਵਿਚਾਰ ਨੇ? ਇਹਨਾਂ ਨੇ ਆਪਣੀ ਜ਼ੁਬਾਨੀ ਵਿਚਾਰ ਵੀ ਦਿੱਤੇ ਨੇ ਤੇ ਨਾਲ ਸੁਝਾਅ ਵੀ ਦਿੱਤੇ ਨੇ ਕਿ ਕਿਵੇਂ ਸੰਸਥਾਵਾਂ ਨੂੰ ਬਚਾਇਆ ਜਾ ਸਕਦਾ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਤੁਸੀਂ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।